ਧਰਤੀ ਦਾ ਰੱਬ ਬਣਿਆ ਇਹ Doctor. Doctor ਕਰਦਾ ਹੈ ਮਹਿਜ਼ 10 ਰੁਪਏ 'ਚ ਮਰੀਜ਼ਾਂ ਦਾ ਇਲਾਜ। ਇੱਕੋ ਦਿਨ 'ਚ ਕਰਦੇ Doctor 300 ਲੋਕਾਂ ਦਾ ਇਲਾਜ। ਇਸ ਵੱਡੀ ਮਹਿੰਗਾਈ ਦੇ ਦੌਰ ਦੇ ਵਿੱਚ ਵੀ ਧਰਤੀ ਉੱਤੇ ਇੱਕ ਰੱਬ ਵਸਦਾ ਹੈ। ਜੀ ਹਾਂ, ਜੋ ਰੱਬ ਹੈ ਉਹ 10 ਰੁਪਏ ਦੇ ਵਿੱਚ ਮਰੀਜ਼ਾਂ ਦਾ ਇਲਾਜ ਕਰਦਾ ਹੈ। ਤੇ ਹੁਣ ਜਿਹੜੇ ਮਰੀਜ਼ ਨੇ ਉਹ ਸੁੱਖ ਦਾ ਸਾਹ ਲੈਂਦੇ ਨੇ ਕਿ ਸਾਨੂੰ ਵੱਡੇ ਜਿਹੜੇ ਹਸਪਤਾਲ ਨੇ ਉੱਥੇ ਜਾਣਾ ਨਹੀਂ ਪੈਂਦਾ, ਉੱਥੇ ਜਾ ਕੇ ਸਾਨੂੰ ਵਾਧੂ ਪੈਸੇ ਨਹੀਂ ਦੇਣੇ ਪੈਂਦੇ, ਘੱਟ ਫੀਸ ਦੇ ਕਰ ਹੀ ਇਸ Doctor ਦੇ ਕੋਲ ਵਧੀਆ ਇਲਾਜ ਹੋ ਜਾਂਦਾ ਹੈ। ਪਰ ਹੁਣ ਜਿਹੜੇ ਜੋ ਮਰੀਜ਼ ਨੇ ਉਹ ਡਰੇ ਹੋਏ ਨੇ, ਉਹਨਾਂ ਦੇ ਹੋਸ਼ ਉੱਡ ਗਏ ਨੇ। ਜੀ ਹਾਂ, Doctor ਨੂੰ ਲੈ ਕੇ ਜੋ ਖਬਰ ਸਾਹਮਣੇ ਆ ਰਹੀ ਹੈ ਕਿ Doctor ਦੇ ਨਾਲ ਇਲਾਜ ਕਰਵਾਉਣ ਦੇ ਲਈ ਲਗਾਤਾਰ ਹੀ ਰੋਜ਼ਾਨਾ ਲੰਮੀਆਂ ਲਾਈਨਾਂ ਲੱਗੀਆਂ ਹੁੰਦੀਆਂ ਨੇ। ਇੱਕ ਦਿਨ ਦੇ ਵਿੱਚ Doctor ਦੇ ਵੱਲੋਂ 300 ਤੋਂ ਵੱਧ ਮਰੀਜ਼ਾਂ ਦਾ ਇਲਾਜ ਕੀਤਾ ਜਾਂਦਾ ਹੈ ਮਹਿਜ਼ 10 ਰੁਪਏ ਦੇ ਵਿੱਚ। ਤਾਂ ਉਹ ਜਾਣਦੇ ਆ ਕਿ ਆਖਰ ਇਹਨਾਂ ਮਰੀਜ਼ਾਂ ਦੇ ਹੋਸ਼ ਕਿਸ ਗੱਲ ਤੋਂ ਉੱਡ ਚੁੱਕੇ ਨੇ। ਇਸ ਮਹਿੰਗਾਈ ਦੇ ਯੁੱਗ ਦੇ ਵਿੱਚ ਜਿੱਥੇ ਲੋਕਾਂ ਨੂੰ ਪਾਣੀ ਵੀ ਖਰੀਦ ਕੇ ਪੀਣਾ ਪੈ ਰਿਹਾ, ਉਥੇ ਦੂਜੇ ਪਾਸੇ ਧਰਤੀ ਦਾ ਰੱਬ ਕਹਾਉਣ ਵਾਲੇ ਡਾਕਟਰਾਂ ਦੀਆਂ ਫੀਸਾਂ ਅਸਮਾਨ ਛੂ ਰਹੀਆਂ ਨੇ। ਅਜਿਹੇ ਦੇ ਵਿੱਚ ਗਰੀਬ ਅਤੇ ਬੇਸਹਾਰਾ ਲੋਕਾਂ ਨੂੰ ਇਲਾਜ ਦੌਰਾਨ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਹੁਣ ਤੱਕ ਅਸੀਂ ਬਹੁਤ ਸਾਰੀਆਂ ਖਬਰਾਂ ਵੀ ਪੜ੍ਹ ਚੁੱਕੇ ਹੋਵਾਂਗੇ, ਵੀਡੀਓਜ਼ ਵੀ ਦੇਖ ਚੁੱਕੇ ਹੋਵਾਂਗੇ, ਜਿਸ ਦੇ ਵਿੱਚ ਜੋ ਮਰੀਜ਼ ਨੇ ਪੈਸਿਆਂ ਦੀ ਘਾਟ ਹੋਣ ਦੇ ਕਾਰਨ ਉਹਨਾਂ ਦਾ ਇਲਾਜ ਨਹੀਂ ਕੀਤਾ ਜਾਂਦਾ, ਉਹ ਇਲਾਜ ਨਹੀਂ ਕਰਵਾ ਸਕਦੇ, ਜਿਸ ਦੇ ਕਾਰਨ ਕਈ ਲੋਕਾਂ ਦੀ ਤਾਂ ਮੌਤ ਵੀ ਹੋ ਜਾਂਦੀ ਹੈ। ਪਰ ਅਜਿਹੇ ਸਮੇਂ ਦੇ ਵਿੱਚ ਧਰਤੀ ਦਾ ਰੱਬ ਕਹੇ ਜਾਣ ਵਾਲੇ ਇੱਕ Doctor ਜੋ ਕਿ 10 ਰੁਪਏ ਦੇ ਵਿੱਚ ਮਰੀਜ਼ਾਂ ਦਾ ਇਲਾਜ ਕਰਵਾਉਂਦਾ ਹੈ, ਇਹ Doctor ਹੋਰ ਡਾਕਟਰਾਂ ਦੇ ਲਈ ਇੱਕ ਮਿਸਾਲ ਕਾਇਮ ਕਰ ਰਿਹਾ ਹੈ। ਜੀ ਹਾਂ, ਇਹ Doctor ਪੂਰੀ ਸੇਵਾ ਦੇ ਨਾਲ 45 ਸਾਲਾਂ ਤੋਂ ਮਰੀਜ਼ਾਂ ਦਾ ਇਲਾਜ ਕਰ ਰਿਹਾ ਹੈ ਤੇ ਨਾਲ ਹੀ ਇਸ ਦੇ ਨਾਲ ਇਲਾਜ ਕਰਵਾਉਣ ਦੇ ਲਈ ਲੰਮੀਆਂ-ਲੰਮੀਆਂ ਕਤਾਰਾਂ ਵੀ ਲੱਗੀਆਂ ਹੁੰਦੀਆਂ ਨੇ। ਇਸ Doctor ਦੇ ਕੋਲ ਹਮੇਸ਼ਾ ਹੀ ਮਰੀਜ਼ਾਂ ਦੀ ਭੀੜ ਲੱਗੀ ਹੁੰਦੀ ਹੈ। Doctor ਸਾਹਿਬ ਦੇ ਕੰਪਾਊਂਡਰ ਗਣਪਤੀ ਕੁਮਾਰ ਨੇ ਇਸ ਮੁਤਲਕ ਜਾਣਕਾਰੀ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਨਾਲੰਦਾ ਜ਼ਿਲ੍ਹੇ ਅਧੀਨ ਪੈਂਦੇ ਪਰਬਲਪੁਰ ਬਾਜ਼ਾਰ ਦੇ ਰਹਿਣ ਵਾਲੇ Doctor ਓਮ ਪ੍ਰਕਾਸ਼ ਆਰਿਆ ਪਿਛਲੇ 45 ਸਾਲਾਂ ਤੋਂ ਮਨੁੱਖਤਾ ਦੀ ਸੇਵਾ ਦੇ ਜਜ਼ਬੇ ਦੇ ਨਾਲ ਲੋਕਾਂ ਦਾ ਇਲਾਜ ਕਰ ਰਹੇ ਨੇ। Doctor ਸਾਹਿਬ ਦੇ ਕੰਪਾਊਂਡਰ ਗਣਪਤੀ ਅੱਗੇ ਦੱਸਦੇ ਨੇ ਕਿ ਜਦੋਂ ਇਸ ਦੀ ਸ਼ੁਰੂਆਤ ਹੋਈ ਸੀ ਤਾਂ ਫੀਸ ਉਦੋਂ ਸਿਰਫ 2 ਰੁਪਏ ਸੀ। ਇਸ ਤੋਂ ਬਾਅਦ ਇਸ ਦੇ ਵਿੱਚ ਬੜ੍ਹੋਤਰੀ ਹੋਈ ਤੇ 5 ਰੁਪਏ ਫੀਸ ਜੋ ਹੈ ਉਹ ਵਧਾ ਦਿੱਤੀ ਗਈ ਤੇ ਉਸ ਤੋਂ ਬਾਅਦ 8 ਰੁਪਏ ਵਧਾ ਦਿੱਤੀ ਗਈ ਅਤੇ ਹੁਣ ਆਖਰੀ ਫੀਸ 10 ਰੁਪਏ ਹੀ ਹੈ।
ਅਸੀਂ ਇਸ ਫੀਸ ਦੀ ਰਕਮ ਆਪਣੇ ਸਟਾਫ, ਡਾਕਟਰਾਂ ਅਤੇ ਰੱਖ ਰਖਾਵ ਉੱਤੇ ਹੀ ਖਰਚ ਕਰਦੇ ਹਾਂ। ਇੰਨਾ ਹੀ ਨਹੀਂ, ਇਹ ਫੀਸ ਉਦੋਂ ਤੱਕ ਜਾਰੀ ਰਹੇਗੀ ਜਦੋਂ ਤੱਕ ਉਹ ਜਿਉਂਦੇ ਰਹਿਣਗੇ। ਤਾਂ ਇਹ ਕੰਪਾਊਂਡਰ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। Doctor ਓਮ ਪ੍ਰਕਾਸ਼ ਆਰਿਆ ਨੇ ਰਾਂਚੀ ਤੋਂ MBS ਦੀ ਪੜ੍ਹਾਈ ਕੀਤੀ ਹੈ ਅਤੇ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਮਾਨਵ ਸੇਵਾ ਵਜੋਂ ਨਾਲੰਦਾ ਜ਼ਿਲ੍ਹੇ ਦੇ ਪਰਬਲਪੁਰ NH 33 ਉੱਤੇ ਕਿਰਾਏ ਦੇ ਮਕਾਨ ਦੇ ਵਿੱਚ ਟੀਨ ਦੇ ਸ਼ੈੱਡ ਹੇਠਾਂ ਮਰੀਜ਼ਾਂ ਦਾ ਇਲਾਜ ਕਰ ਰਹੇ ਨੇ। ਉਹਨਾਂ ਜਨਰਲ ਫਿਜ਼ੀਸ਼ੀਅਨ ਦੀ ਵੀ ਪੜ੍ਹਾਈ ਕੀਤੀ ਹੋਈ ਹੈ। ਉਹ ਮੁੱਖ ਤੌਰ ਉੱਤੇ ਨਾਲੰਦਾ ਜ਼ਿਲ੍ਹੇ ਦੇ ਬੇਨ ਬਲਾਕ ਅਧੀਨ ਪੈਂਦੇ ਪਿੰਡ ਹਰੀ ਓਮਪੁਰ ਦੇ ਵਸਨੀਕ ਨੇ। ਹਾਲ ਹੀ ਦੀ ਜੇਕਰ ਗੱਲ ਕਰੀਏ ਤਾਂ Doctor ਪਰਬਲਪੁਰ ਦੇ ਵਿੱਚ ਘਰ ਦੇ ਵਿੱਚ ਰਹਿ ਰਹੇ ਨੇ। ਉਹਨਾਂ ਦੇ ਤਿੰਨ ਬੱਚੇ ਵੀ ਨੇ। ਉਹਨਾਂ ਦੀਆਂ ਦੋ ਧੀਆਂ ਨੇ ਅਤੇ ਇੱਕ ਪੁੱਤਰ ਵੀ ਹੈ। ਪਹਿਲੀ ਬੇਟੀ ਸਵੇਤਾ ਸਿੰਘ ਜੋ ਕਿ ਗਾਇਨੋਕੋਲੋਜਿਸਟ ਹੈ, ਜਦੋਂ ਕਿ ਦੂਜੀ ਬੇਟੀ ਨੇਹਾ ਸਿੰਘਾ ਬਾਲ ਰੋਗਾਂ ਦੀ ਮਾਹਰ ਹੈ ਅਤੇ ਬੇਟਾ ਰਾਜੀਵ ਰੰਜਨ ਆਰਿਆ ਬੈਂਗਲੁਰੂ ਦੇ ਵਿੱਚ ਕੰਸਟਰਕਸ਼ਨ ਇੰਜੀਨੀਅਰ ਹੈ। ਇੱਥੇ ਇੱਕ ਨਰਸ ਸਣੇ 6 ਲੋਕ ਕੰਮ ਕਰਦੇ ਨੇ, ਜਿਨ੍ਹਾਂ ਦੀ ਤਨਖਾਹ ਮਹਿਜ਼ 5000 ਰੁਪਏ ਹੈ। ਪਰਬਲਪੁਰ ਦੇ ਨੇਹਸ ਪਿੰਡ ਤੋਂ ਆਪਣੇ ਪੋਤੇ ਨੂੰ ਇਲਾਜ ਦੇ ਲਈ ਲੈ ਕੇ ਆਏ ਮਰੀਜ਼ ਦੇ ਪਰਿਵਾਰਕ ਮੈਂਬਰ ਮਹੇਸ਼ ਪ੍ਰਸਾਦ ਦਾ ਕਹਿਣਾ ਹੈ ਕਿ Doctor ਨਾ ਸਿਰਫ ਘੱਟ ਫੀਸ ਲੈਂਦੇ ਹਨ, ਸਗੋਂ ਚੰਗਾ ਇਲਾਜ ਵੀ ਕਰਦੇ ਹਨ, ਇਸ ਲਈ ਇੱਥੇ ਇੰਨੀ ਜ਼ਿਆਦਾ ਭੀੜ ਹੁੰਦੀ ਹੈ। ਅਸੀਂ ਹੈਰਾਨ ਹਾਂ ਕਿ ਉਹਨਾਂ ਦੇ ਜਾਣ ਤੋਂ ਬਾਅਦ ਸਾਡਾ ਕੀ ਹੋਵੇਗਾ। ਮੋਟੀਆਂ-ਮੋਟੀਆਂ ਫੀਸਾਂ ਵਸੂਲਣ ਵਾਲੇ ਡਾਕਟਰਾਂ ਦੇ ਕੋਲ ਮਰੀਜ਼ ਘੱਟ ਹੋਣ ਅਤੇ ਚੰਗਾ ਇਲਾਜ ਨਾ ਹੋਣ ਦੇ ਕਾਰਨ ਉਹਨਾਂ ਨੂੰ ਵੀ ਇੱਥੇ ਹੀ ਆ ਕੇ ਇਲਾਜ ਕਰਵਾਉਣਾ ਪੈਂਦਾ ਹੈ। ਉਹ ਸਾਡੇ ਲੋਕਾਂ ਦਾ ਰੱਬ ਹੈ। ਸਾਨੂੰ ਸਮਝ ਨਹੀਂ ਆਉਂਦੀ ਕਿ ਉਸ ਦੇ ਜਾਣ ਤੋਂ ਬਾਅਦ ਸਾਡਾ ਕੀ ਹੋਵੇਗਾ। ਉਹਨਾਂ ਅੱਗੇ ਇਹ ਵੀ ਕਿਹਾ ਕਿ ਉਹ ਕਾਫੀ ਬਜ਼ੁਰਗ ਹੋ ਗਏ ਨੇ, ਕਿ ਅਜਿਹੇ ਡਾਕਟਰਾਂ ਤੋਂ ਪ੍ਰੇਰਣਾ ਲੈ ਕੇ ਬਲਾਕ ਦੇ ਵਿੱਚ ਘੱਟੋ-ਘੱਟ ਇੱਕ Doctor ਹੋਵੇਗਾ ਜੋ ਕਿ ਨਿਸਵਾਰਥ ਮਾਨਵ ਸੇਵਾ ਦੇ ਵਿੱਚ ਲੱਗੇ ਹੋਣ, ਪਰ ਇਸ Doctor ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ। ਤਾਂ ਇਹ ਇੱਕ ਮਿਸਾਲ ਵਾਲੀ ਗੱਲ ਹੈ, ਕਿਉਂਕਿ ਇਸ Doctor ਨੇ ਇੱਕ ਮਿਸਾਲ ਕਾਇਮ ਕੀਤੀ ਹੈ। ਤਾਂ ਜੋ ਇਹ ਖਬਰ ਹੈ ਇਹ ਬਿਹਾਰ ਦੀ ਹੈ। ਬਿਹਾਰ ਦੇ ਇੱਕ Doctor ਨੇ ਮਨੁੱਖਤਾ ਦੀ ਮਿਸਾਲ ਕਾਇਮ ਕੀਤੀ ਹੈ। ਜੀ ਹਾਂ, ਜੋ ਕਿ ਸਿਰਫ 10 ਰੁਪਏ ਦੇ ਵਿੱਚ ਮਰੀਜ਼ਾਂ ਦਾ ਇਲਾਜ ਕਰਦੇ ਨੇ ਤੇ ਇਹ ਇਲਾਜ ਅੱਜ ਦੇ ਵਰਿਆਂ ਦੇ ਵਿੱਚ ਨਹੀਂ, ਪਿਛਲੇ 45 ਸਾਲਾਂ ਤੋਂ ਇਲਾਜ ਕੀਤਾ ਜਾ ਰਿਹਾ ਹੈ, ਜਿਸ ਦੇ ਕਾਰਨ ਜਿਹੜੇ ਗਰੀਬ ਲੋਕ ਨੇ ਉਹਨਾਂ ਦੇ ਲਈ ਇੱਕ ਵੱਡਾ ਸਹਾਰਾ ਬਣਿਆ ਹੋਇਆ ਹੈ। ਤਾਂ ਰੋਜ਼ਾਨਾ ਹੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੀ ਭੀੜ ਲੱਗੀ ਹੁੰਦੀ ਕਿ ਘੱਟ ਫੀਸ ਵੀ ਹੈ, ਦੂਜੇ ਪਾਸੇ ਇਲਾਜ ਵੀ ਇੱਥੇ ਵਧੀਆ ਹੁੰਦਾ ਹੈ।
ਇਸ ਕਰਕੇ ਹੀ ਇਸ ਡਾਕਟਰ ਨੂੰ ਧਰਤੀ ਦਾ ਰੱਬ ਮੰਨਿਆ ਜਾ ਰਿਹਾ ਹੈ। ਦੂਜੇ ਪਾਸੇ ਮਰੀਜ਼ਾਂ ਦਾ ਇਹ ਕਹਿਣਾ ਹੈ ਕਿ ਅਜਿਹੇ ਡਾਕਟਰ ਕਿੱਥੇ ਨੇ? ਇੱਕੋ ਇੱਕ ਡਾਕਟਰ ਹੈ ਜਿਨ੍ਹਾਂ ਦੀ ਉਮਰ ਵੀ ਵੱਧਦੀ ਜਾ ਰਹੀ ਹੈ, ਬਜ਼ੁਰਗ ਹੋ ਰਹੇ ਨੇ, ਤਾਂ ਅਜਿਹੇ ਦੇ ਵਿੱਚ ਜੇਕਰ ਇਹ ਸਾਡੇ ਵਿਚਕਾਰ ਨਹੀਂ ਹੋਣਗੇ ਤਾਂ ਸਾਡਾ ਗਰੀਬਾਂ ਦਾ ਕੀ ਹੋਵੇਗਾ? ਅਜਿਹੇ ਡਾਕਟਰ ਤੋਂ ਹੋਰ ਡਾਕਟਰਾਂ ਨੂੰ ਸੇਧ ਲੈਣੀ ਚਾਹੀਦੀ ਹੈ ਤਾਂ ਜੋ ਹਰ ਬਲਾਕ ਦੇ ਵਿੱਚ, ਹਰ ਪਿੰਡ ਦੇ ਵਿੱਚ, ਹੋਰ ਸ਼ਹਿਰਾਂ ਦੇ ਵਿੱਚ ਅਜਿਹੇ ਡਾਕਟਰ ਮੌਜੂਦ ਹੋਣ ਜੋ ਕਿ ਗਰੀਬਾਂ ਦਾ ਮਸੀਹਾ ਬਣਨ ਤੇ ਸਸਤੇ ਦੇ ਵਿੱਚ ਤੇ ਸਹੀ ਇਲਾਜ ਕਰਨ। ਤਾਂ ਤੁਹਾਡੀ ਰਾਏ ਇਸ ਵੀਡੀਓ ਨੂੰ ਲੈ ਕੇ ਕੀ ਹੈ? ਆਪਣੀ ਰਾਏ ਸਾਡੇ ਨਾਲ ਸਾਂਝੀ ਜ਼ਰੂਰ ਕਰਿਓ। ਹੋਰ ਤਾਜ਼ਾ ਤਰੀਨ ਖਬਰਾਂ ਦੇਖਣ ਦੇ ਲਈ ਜੁੜੇ ਰਹੋ Hamdard TV ਦੇ ਨਾਲ।